ਯੂ ਵੀ ਸਾਡੇ ਦੀ ਟੌਰ ਦੇਖ ਲਓ ਜੀ, ਕੁੜਤਾ ਪਜਾਮਾ। ਕੀ ਹੋ ਗਿਆ, ਕੀ ਹੋ ਗਿਆ? ਪਿਛਲੇ ਸਾਲ ਬਹੁਤ ਜ਼ਿਆਦਾ ਮੀਂਹ ਆ ਗਿਆ ਸੀ ਇਸ ਟਾਈਮ। ਪ੍ਰੀਤ ਹੁਣੀ ਕਿੱਦਾਂ ਪਹੁੰਚ ਗਏ ਮੁੰਡਿਓ? ਤੇ ਮੰਨੂ ਹੁਣਾਂ ਨਵਾਂ ਨਵਾਂ ਹੀ ਮੋਟਰਸਾਈਕਲ ਸਿੱਖਿਆ ਆ। ਉਹ ਦੇਖੀ ਭਰਾਵਾ, ਹੌਲੀ ਰੱਖ ਹੌਲੀ। Hello and welcome back to the channel guys. ਤੇ ਚੈਨਲ ਦਾ ਨਾਮ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, MAAN VLOGS। ਤੇ ਉਮੀਦ ਆ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਆਪਾਂ ਵੀ ਬਿਲਕੁਲ ਵਧੀਆ ਆ ਜੀ। ਤੇ ਯੂਵੀ ਸਤਿ ਸ੍ਰੀ ਅਕਾਲ ਕਰ ਦਿਓ। ਮਨਵੀਰ ਹੁਣੀ ਜੀ ਪਹੁੰਚ ਚੁੱਕੇ ਆ। ਤੇ ਅੱਜ ਹੈਗਾ ਜੀ ਸਾਡੇ ਪਿੰਡ ਬੋਪਾਰਾਏ ਮਾਤਾ ਸਲਾਣੀ ਮੰਦਿਰ ਵਿਖੇ ਮੇਲਾ ਸਾਉਣ ਮਹੀਨੇ ਦਾ। ਤੇ ਸਵੇਰ ਸਵੇਰ ਦਾ ਟਾਈਮ ਆ, ਟਾਈਮ ਮੇਰੇ ਹਿਸਾਬ ਨਾਲ ਨੌ ਦਸ ਵੱਜ ਚੁੱਕੇ ਆ। ਪਿੱਛੇ ਤੁਸੀਂ ਮੰਦਿਰ ਵੇਖ ਸਕਦੇ ਆ। ਸਵੇਰ ਦੇ ਅਸੀਂ ਆਏ ਹੋਏ ਆ, ਸੇਵਾ ਕਰਦੇ ਪਏ ਆ।
ਸਾਡਾ ਯੂਵੀ।
ਹਾਂਜੀ, ਮੀਂਹ ਪੈ ਰਿਹਾ ਸੀਗਾ।
ਹਾਂ, ਇਹ ਸਾਡਾ
ਅੱਜ ਹੈਗਾ ਜੀ ਮੇਲਾ ਤੇ ਅੱਜ ਦੇ ਵਲੋਗ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਮੇਲਾ। ਮੈਂ ਪਿਛਲੇ ਸਾਲ ਵੀ ਵਲੋਗ ਬਣਾਇਆ ਸੀਗਾ, ਉਹਦੇ ਵਿੱਚ ਵੀ ਮੀਂਹ ਆ ਗਿਆ ਸੀਗਾ, ਪਰ ਉਹਦੇ 'ਚ ਆਇਆ ਸੀ ਸ਼ਾਮ ਜੀ ਨੂੰ। ਅੱਜ ਸਵੇਰ ਦਾ ਮੀਂਹ ਪੈ ਰਿਹਾ ਆ ਤੇ ਸਾਊਂਡ ਦੀ ਆਪਾਂ ਸੈਟਿੰਗ ਕਰ ਦਿੱਤੀ ਆ ਸਾਰੀ, ਉੱਧਰ ਟੋਪ ਵਗੈਰਾ ਸਾਰੇ ਲਗਾ ਦਿੱਤੇ ਆ। ਤੇ ਹੁਣ ਮੈਂ ਤੁਹਾਨੂੰ ਮੰਦਿਰ ਦਰਸ਼ਨ ਕਰਾਉਣਾ ਆ, ਫਿਰ ਮੈਂ ਜਾਣਾ ਵਾ ਘਰੇ ਤਿਆਰ ਹੋਣ। ਮਾਤਾ ਸਲਾਣੀ ਮੰਦਿਰ ਕਰੋ ਚੈੱਕ ਜੀ, ਕਰੋ ਦਰਸ਼ਨ ਮਾਤਾ ਰਾਣੀ ਦੇ ਤੁਸੀਂ ਵੀ। ਸਜਾਵਟਾਂ ਵਗੈਰਾ ਵੀ ਅਸੀਂ ਕਰ ਗਏ ਸੀਗੇ ਰਾਤ ਹੀ, ਰਾਤ ਅਸੀਂ ਇੱਥੇ ਹੀ ਸੁੱਤੇ ਸੀਗੇ। ਯੂਵੀ ਹੁਣੀ ਪੂਰੀ ਮਸਤੀ 'ਚ। ਯੂਵੀ ਓਏ, ਸਪਾਈਡਰਮੈਨ ਇੱਧਰ,
ਸਪਾਈਡਰਮੈਨ।
ਸਪਾਈਡਰਮੈਨ ਆ।
ਜਾਲਾ ਪਾ ਦੇ ਫਿਰ।
ਜੇ ਫੋਨ ਨੂੰ ਨਾ ਭਾਰੀ। ਹੁਣ ਚੱਲੀਏ ਫਿਰ ਆਪਾਂ ਘਰੇ ਮੁੰਡਿਓ।
ਚੱਲਦੇ ਫਿਰ ਤਿਆਰ।
ਲੋ ਵੀ ਮਿੱਤਰੋ, ਤਿਆਰ ਸ਼ਿਆਰ ਹੋ ਗਏ ਤੇ ਅਸੀਂ ਦੋਵੇਂ ਭਰਾ ਹੁਣ ਚੱਲੇ ਆ ਅੰਦਰ ਭੰਡਾਰੇ ਤੇ। ਤੇ ਮੰਨੂ ਹੁਣਾਂ ਨਵਾਂ ਨਵਾਂ ਹੀ ਮੋਟਰਸਾਈਕਲ ਸਿੱਖਿਆ ਆ। ਉਹ ਦੇਖੀ ਭਰਾਵਾ, ਹੌਲੀ ਰੱਖ ਹੌਲੀ।
ਟੋਏ ਆ ਬਾਈ, ਆ ਦੇਖ ਤਾਂ, ਆ ਦੇਖ ਚੱਕੜ ਕਿੰਨਾ
ਟੋਏ ਆ ਇੱਥੇ, ਹਜੇ ਤਾਂ ਟੋਏ ਆਉਣੇ ਆ ਅੱਗੇ। ਅੱਜ ਮੀਂਹ ਦੇ ਨਾਲ ਸਾਰਾ ਰਸਤਾ ਖਰਾਬ ਹੋਇਆ ਸੀਗਾ। ਹੋ ਰਿਹਾ ਜੀ ਮੰਦਿਰ ਤੇ ਰਸਤਾ ਚੈੱਕ ਕਰ ਲਓ ਤੁਸੀਂ, ਸਾਰਾ ਖਰਾਬ ਹੋਇਆ ਆ। ਸਾਹਿਬ ਹੁਣੀ ਆ ਗਏ ਆ, ਪਕੌੜੇ ਖਾ ਗਏ।
ਟਾਈਮ ਨਾਲ।
ਉਦਾਂ ਹੁਣ ਨਾ ਧੁੱਪ ਨਿਕਲ ਗਈ ਆ, ਥੋੜਾ ਰਸਤਾ ਹੋ ਗਿਆ ਸਹੀ। ਪਹਿਲਾਂ ਤੁਸੀਂ ਚੈੱਕ ਕਰ ਲਓ, ਆ ਦੇਖ ਲਓ ਰਸਤੇ 'ਚ ਨਾ ਮੀਂਹ ਦੇ ਨਾਲ ਖਰਾਬੀ ਜਿਹੀ ਹੋ ਗਈ ਸੀ ਰਸਤੇ ਦੀ। ਤੇ ਸੋ ਹੁਣ ਆਪਾਂ ਪਹੁੰਚਦੇ ਆ ਤੇ ਜਾ ਕੇ ਸੇਵਾ ਕਰਦੇ ਆ। ਪਕੌੜੇ ਚੱਲ ਰਹੇ ਆ ਹਨਾ, ਧਿਆਨ ਨਾਲ ਇੱਥੋਂ ਦੇ। ਚਲੋ ਠੀਕ ਆ ਜੀ, ਮਿਲਦੇ ਆ ਫਿਰ। ਲਓ ਜੀ, ਟੈਂਟ ਵੈਂਟ ਵੀ ਲੱਗ ਗਿਆ, ਸਾਰਾ ਕੁਝ ਰੈਡੀ। ਲਾਭ ਹੁਣੀ ਕਰ ਰਹੇ ਆ ਸੇਵਾ ਤੇ ਪਕੌੜੇ ਚੱਲ ਰਹੇ ਆ। ਫਰੀਦ ਹੁਣੀ ਕਿੱਦਾਂ ਪਹੁੰਚ ਗਏ ਮੁੰਡਿਓ? ਪਕੌੜਿਆਂ ਦਾ ਲੰਗਰ ਚੱਲ ਰਿਹਾ ਜੀ। ਬਾਕੀ ਇੱਧਰ ਹਵਨ ਦੀ ਤਿਆਰੀ ਵੀ ਹੋ ਰਹੀ ਆ ਜੀ। ਲੋ ਵੀ ਦੋਸਤੋ, ਚਾਹ ਦੇ ਨਾਲ ਪਕੌੜੇ ਛਕ ਰਹੇ ਆ ਆਪਾਂ ਵੀ। ਹੁਣ ਸੰਗਤਾਂ ਵੀ ਆਉਣੀਆਂ ਸ਼ੁਰੂ ਹੋ ਗਈਆਂ ਆ ਜੀ। ਹੋਰ ਫੇਰ ਮੁੰਡਿਓ ਕੀ ਹਾਲ ਚਾਲ ਨੇ ਤੁਹਾਡੇ? ਹੈਂ ਓਕੇ ਆ?
ਓਕੇ ਆ, ਓਕੇ ਆ।
ਤੂੰ ਠੀਕ ਆ? ਹੋਰ ਹੋਰ ਭਾਈ। ਹਲੇ ਹਲੇ ਚੌਂਚ ਹਲੇ ਹਲੇ ਹਲੇ। ਹਾਂਜੀ ਸਾਧ ਸੰਗਤ ਜੀ, ਹੁਣ ਹਵਨ ਕਰਵਾਇਆ ਜਾ ਰਿਹਾ, ਜੋ ਕਿ ਹਰੇਕ ਸਾਲ ਸਾਡੇ ਪਿੰਡ ਦੀ ਸੁੱਖ ਸ਼ਾਂਤੀ ਲਈ ਤੇ ਸਾਡੇ ਐਨ ਆਰ ਆਈ ਵੀਰਾਂ ਦੀ ਸੁੱਖ ਸ਼ਾਂਤੀ ਲਈ ਕਰਵਾਇਆ ਜਾਂਦਾ ਆ। ਸੋ ਇਸ ਵਾਰ ਵੀ ਹੋ ਰਿਹਾ ਆ ਤੇ ਬਾਕੀ ਸੰਗਤਾਂ ਬੈਠੀਆਂ ਹੋਈਆਂ ਆ ਇੱਧਰ ਤੇ ਆਪਣੇ ਸਾਜੀ ਭਰਾ ਵੀ ਪਹੁੰਚ ਚੁੱਕੇ ਸੀ। ਸੋ ਉਹਨਾਂ ਨੇ ਤਾਂ ਆਪਣੀ ਸੈਟਿੰਗ ਵੈਟਿੰਗ ਕਰ ਲਈ ਸੀ ਤੇ ਫਿਰ ਮੈਂ ਵੀ ਉਹਨਾਂ ਸਾਰਿਆਂ ਨੂੰ ਮਾਈਕ ਦੇ ਦਿੱਤੇ। ਜੋ ਵੀ ਸਾਡੇ ਦੀ ਟੌਰ ਦੇਖ ਲਓ ਜੀ, ਕੁੜਤਾ ਪਜਾਮਾ। ਕੀ ਹੋ ਗਿਆ, ਕੀ ਹੋ ਗਿਆ? ਹੈਂ ਕਰਦਾ ਮਸਤੀ ਮਸਤੀ ਲੈਣ ਦਿਆ ਪੂਰੀ। ਇੱਥੇ ਲੱਗ ਗਿਆ ਕਿ ਯਾਰ, ਲੱਗ ਗਿਆ ਨਾ, ਇਹਦਾ ਨਹੀਂ ਬਣਾਇਆ ਕਰਨਾ। ਆਹ ਦੇਖੋ ਕੀ ਕਰਦਾ ਜੀ, ਸਿੱਧਾ ਹੋ ਕੇ ਬੈਠ।
ਇਹ ਆਈ ਸਾਡਾ ਜੂਵੀ ਅਟਮਾਨ, ਜੂਵੀ ਅਟਮਾਨ।
ਸਤਿ ਸ੍ਰੀ ਅਕਾਲ ਜੀ। ਇਹਨੇ ਇੱਕ ਵਲੋਗ 'ਚ ਗਿਆ ਸੀ ਨਾ, ਸਤਿ ਸ੍ਰੀ ਅਕਾਲ ਜੀ, ਬਹੁਤ ਪਸੰਦ ਕੀਤਾ ਸਾਰਿਆਂ ਨੇ ਇਹਦਾ ਡਾਇਲੋਗ। ਉਹ ਕਿਹਨੂੰ ਫੋਨ ਲਾ ਲਿਆ ਇਹਨੇ, ਉਹ ਮਸਤੀ ਲੈਣ ਦਿਆ ਪੂਰੀ। ਹੁਣ ਟਾਈਮ ਹੋ ਗਿਆ ਜੀ ਹਵਨ ਦੀ ਸਮਾਪਤੀ ਦਾ ਤੇ ਇਸ ਤੋਂ ਬਾਅਦ ਨਿਸ਼ਾਨ ਸਾਹਿਬ ਦੀ ਰਸਮ ਕੀਤੀ ਜਾਊਗੀ। ਸੋ ਵੀਡੀਓ ਦੇ ਨਾਲ ਬਣੇ ਰਹੋ, ਅੱਗੇ ਮੈਂ ਦਿਖਾਉਣਾ ਤੁਹਾਨੂੰ।
ਲੋ ਵੀ ਸੰਗਤੋ, ਹੁਣ ਟਾਈਮ ਆ ਗਿਆ ਨਿਸ਼ਾਨ ਸਾਹਿਬ ਦੀ ਰਸਮ ਦਾ। ਸੋ ਸਾਰੇ ਸੇਵਾ ਕਰ ਰਹੇ ਆ। ਲੋ ਜੀ, ਹੁਣ ਆਪਾਂ ਆ ਗਏ ਆਪਣੀ ਡਿਊਟੀ ਤੇ।
ਸਾਰੇ ਮਾਤਾ ਰਾਣੀ ਦੇ ਸੇਵਾਦਾਰਾਂ ਦਾ ਕਿ ਸਾਨੂੰ ਭੈਣ ਭਰਾਵਾਂ ਨੂੰ ਅੱਜ ਹਾਜ਼ਰੀ ਲਾਉਣ ਦਾ ਮੌਕਾ ਦਿੱਤਾ।
ਸਿੰਗਰ ਹੁਣੀ ਲੱਗ ਗਏ ਆ ਤੇ ਆਪਾਂ ਆ ਗਏ ਆ ਆਪਰੇਟਰੀ ਤੇ ਹੁਣ।
ਸਾਰੀ ਸੰਗਤ ਦੇ ਨਾਂ ਤੇ ਬਹੁਤ ਸਾਰੀਆਂ ਅਰਦਾਸਾਂ। ਜੈਕਾਰਾ ਸਲਾਨੀ ਮਾਤਾ ਜੀ ਦਾ, ਬੋਲ ਸੱਚੇ ਦਰਬਾਰ ਕੀ। ਕੋਈ ਵੀ ਕੰਮ ਦੀ ਜਿਹੜੀ ਸ਼ੁਰੂਆਤ ਹੈ ਉਹ ਗਣਪਤੀ ਗਣੇਸ਼ ਮਹਾਰਾਜ ਉਹਨਾਂ ਦੇ ਨਾਮ ਤੋਂ ਕੀਤੀ ਜਾਂਦੀ ਹੈ, ਤਾਂ ਜੋ ਸਾਰੇ ਜਿਹੜੇ ਕੰਮ ਨੇ ਉਹ ਗਣੇਸ਼ ਮਹਾਰਾਜ ਜੀ ਰਾਸ ਕਰਨ। ਗਣੇਸ਼ ਭਗਤੋ ਮਨਾਓ ਜੀ ਗਣੇਸ਼ ਭਗਤੋ, ਚੌਦਾਂ ਮਾਤਾ ਦੀ ਅੱਖ ਦਾ ਤਾਰਾ, ਚੌਦਾਂ ਮਾਤਾ ਦੀ ਅੱਖ ਦਾ ਤਾਰਾ, ਚੌਦਾਂ ਮਾਤਾ ਦੀ ਅੱਖ ਦਾ ਤਾਰਾ, ਸ਼ਿਵ ਸ਼ੰਕਰ ਦਾ ਰਾਜ ਦੁਲਾਰਾ, ਮਨਾਓ ਜੀ ਗਣੇਸ਼ ਭਗਤੋ, ਮਨਾਓ ਜੀ ਗਣੇਸ਼ ਭਗਤੋ, ਮਨਾਓ ਜੀ ਗਣੇਸ਼ ਭਗਤੋ, ਮਨਾਓ ਜੀ ਗਣੇਸ਼ ਭਗਤੋ, ਮਨਾਓ ਜੀ ਗਣੇਸ਼ ਭਗਤੋ। Jai Mata Di, Jai Mata Di, Jai Mata Di ਕਰਦਾ ਜਾ, ਪੌੜੀ ਪੌੜੀ ਚੜ੍ਹਦਾ ਜਾ। Jai Mata Di, ਪੌੜੀ ਜੋਤ ਤੇਰੀ ਦਾ ਚਾਨਣ ਮਾਏ ਵੰਡਦਾ ਖੁਸ਼ੀਆਂ ਖੇੜੇ,
ਵੰਡਦਾ ਖੁਸ਼ੀਆਂ ਖੇੜੇ, ਵੰਡਦਾ ਖੁਸ਼ੀਆਂ ਖੇੜੇ।
ਥੱਕ ਹਾਰ ਕੇ ਅਕਬਰ ਵੀ ਮਾਇਆ ਗਿਆ ਤੇਰੇ ਵੇੜੇ। ਅਮਰੀਏ ਤੇਰੀ ਮੇਰ ਦਾਤੀਏ ਹੋ ਗਈ ਏ ਹੁਣ ਮੌਜਾਂ ਹੀ ਮੌਜਾਂ। ਤੇਰੀ ਮੇਰ ਦਾਤੀਏ
ਹੋ ਗਈ ਏ ਹੁਣ ਮੌਜਾਂ ਹੀ ਮੌਜਾਂ।
ਉਹ ਤੇਰੀ ਮੇਰ ਅਮਰੀਏ ਹੋ ਗਈ ਏ ਹੁਣ ਮੌਜਾਂ ਹੀ ਮੌਜਾਂ। ਬਹੁਤ ਸਾਰਾ ਪਿਆਰ, ਬਹੁਤ ਸਾਰਾ ਆਸ਼ੀਰਵਾਦ। ਤੇਰੀ ਮਿਹਰ ਦਾਤੀਏ ਹੋ ਗਈ ਏ ਹੁਣ ਮੌਜਾਂ ਹੀ ਮੌਜਾਂ। ਮੇਰੇ ਖਿਆਲ ਨਾਲ ਇੱਧਰ ਜਿੰਨੇ ਬੈਠੇ ਨੇ, ਤੁਹਾਨੂੰ ਸਾਰਿਆਂ ਨੂੰ ਮਾਤਾ ਰਾਣੀ ਨੇ ਮੌਜਾਂ ਲਾਈਆਂ ਨੇ। ਲਾਈਆਂ ਨੇ ਜੀ, ਲਾਈਆਂ ਨੇ, ਬਿਲਕੁਲ ਲਾਈਆਂ ਨੇ। ਅੱਛਾ, ਤਾਂ ਤੁਸੀਂ ਵੀ ਜਿੰਨੇ ਬੈਠੇ, ਤੁਹਾਨੂੰ ਵੀ ਮੌਜਾਂ ਲਾਈਆਂ ਨੇ ਮਾਤਾ ਰਾਣੀ ਨੇ? ਲਾਈਆਂ ਨੇ? ਇੱਕ ਵਾਰ ਤਾੜੀ ਲਾ ਕੇ ਦੱਸੋ ਜਿਹਨੂੰ ਲਾਈਆਂ ਨੇ ਮੌਜਾਂ। ਸਾਰਿਆਂ ਨੂੰ ਲਾਈਆਂ ਨੇ। ਜਿਹਨੂੰ ਜਿਹਨੂੰ ਮੌਜਾਂ ਲਾਈਆਂ ਨੇ, ਹੁਣ ਮੈਂ ਚਾਹਾਂਗਾ ਕਿ ਆਪਾਂ ਬਹਿ ਕੇ ਨਹੀਂ, ਹੁਣ ਤੇ ਨੱਚ ਗਾ ਕੇ ਜਰਾ ਦੱਸਣਾ ਮਾਤਾ ਰਾਣੀ ਨੂੰ, ਜਿਹਨੂੰ ਮੌਜਾਂ ਲੱਗੀਆਂ ਨੇ। ਵਧਾਉਣਾ ਮੈਂ ਲੈ ਵਧਾਉਣਾ ਲੈ ਵਧਾਉਣਾ ਜੀ, ਲੈ ਵਧਾਉਣਾ। ਨੱਚ ਕੇ ਜ਼ਰਾ। ਓਏ ਹੋਏ। ਉਹ ਤੇਰੀ ਮਿਹਰ ਦਾਤੀਏ, ਉਹ ਤੇਰੀ ਮਿਹਰ ਅਮਰੀਏ, ਤੇਰੀ ਮਿਹਰ ਦਾਤੀਏ ਹੋ ਗਈ ਏ ਹੁਣ ਮੌਜਾਂ ਹੀ ਮੌਜਾਂ। ਤੇਰੀ ਮਿਹਰ ਦਾਤੀਏ
ਹੋ ਗਈ ਏ ਹੁਣ ਮੌਜਾਂ ਹੀ ਮੌਜਾਂ।
ਤੇਰੀ ਮਿਹਰ ਦਾਤੀਏ ਹੋ ਗਈ ਏ ਹੁਣ ਮੌਜਾਂ ਹੀ ਮੌਜਾਂ।
ਤੇਰੀ ਮਿਹਰ ਦਾਤੀਏ ਹੋ ਗਈ ਏ ਹੁਣ ਮੌਜਾਂ ਹੀ ਮੌਜਾਂ।
ਖੁਸ਼ਹਾਲੀ ਜ਼ਿੰਦਗੀ ਹੋ ਗਈ ਏ,
ਹਾਲੀ ਜ਼ਿੰਦਗੀ ਹੋ ਗਈ ਏ,
ਖੁਸ਼ਹਾਲੀ ਜ਼ਿੰਦਗੀ ਹੋ ਗਈ ਏ ਹੁਣ ਮੌਜਾਂ ਹੀ ਮੌਜਾਂ। ਉਹ ਤੇਰੀ ਮਿਹਰ ਦਾਤੀਏ, ਉਹ ਤੇਰੀ ਮਿਹਰ ਅਮਰੀਏ, ਤੇਰੀ ਮਿਹਰ ਦਾਤੀਏ ਹੋ ਗਈ ਏ ਹੁਣ ਮੌਜਾਂ ਹੀ ਮੌਜਾਂ। ਤੇਰੀ ਮਿਹਰ ਦਾਤੀਏ
ਹੋ ਗਈ ਏ ਹੁਣ ਮੌਜਾਂ ਹੀ ਮੌਜਾਂ।
ਤੇਰੀ ਮਿਹਰ ਦਾਤੀਏ ਹੋ ਗਈ ਏ ਹੁਣ ਮੌਜਾਂ ਹੀ ਮੌਜਾਂ। ਬਹੁਤ ਸਾਰਾ ਪਿਆਰ ਹੈ, ਬਹੁਤ ਸਾਰਾ ਆਸ਼ੀਰਵਾਦ। Jai Mata Di. ਕੀ ਬਾਤ ਹੈ। ਤੇਰੀ ਮਾਂ ਦੁੱਖ ਜ਼ਿੰਦਗੀ ਵਿੱਚ ਬੜੇ ਸੀ ਮਈਆ,
ਦੁੱਖ ਜ਼ਿੰਦਗੀ ਵਿੱਚ ਬੜੇ ਸੀ ਮਈਆ,
ਵਾਂਗ ਪਹਾੜਾਂ ਖੜੇ ਸੀ ਮਈਆ,
ਵਾਂਗ ਪਹਾੜਾਂ ਖੜੇ ਸੀ ਮਈਆ।
ਦੁੱਖ ਜ਼ਿੰਦਗੀ ਵਿੱਚ ਬੜੇ ਵਾਂਗ ਪਹਾੜਾਂ ਵਾਂਗ ਪਹਾੜਾਂ ਖੜੇ ਸੀ ਮਈਆ।
ਸੀ ਮਈਆ, ਖੜੇ ਸੀ ਮਈਆ,
ਪਰ ਜਦੋਂ ਤੋਂ ਸਲਾਨੀ ਮਈਆ ਦੇ ਲੜ ਲੱਗੇ, ਉਦੋਂ ਤਾਂ ਕੀ ਹੋਇਆ? ਹਰ ਰਾਹ ਹੁਣ ਸੌਖੀ ਹੋ ਗਈ ਏ,
ਰਾਹ ਹੁਣ ਸੌਖੀ ਹੋ ਗਈ ਏ,
ਹਰ ਰਾਹ ਹੁਣ ਸੌਖੀ ਹੋ ਤੇਰੀ ਮੇਰ ਦਾਤੀਏ, ਤੇਰੀ ਮੇਰ ਅਮਰੀਏ, ਤੇਰੀ ਮੇਰ ਦਾਤੀਏ ਹੋ ਗਈ ਏ ਹੁਣ ਮੌਜਾਂ ਹੀ ਮੌਜਾਂ, ਮੌਜਾਂ ਹੀ ਮੌਜਾਂ।
ਮੇਰੀ ਦਾਤੀਏ ਹੋ ਗਈ ਏ ਹੁਣ ਮੌਜਾਂ ਹੀ ਮੌਜਾਂ।
ਤੇਰੀ ਮੇਰ ਦਾਤੀਏ ਹੋ ਗਈ ਏ ਹੁਣ ਮੌਜਾਂ ਹੀ ਮੌਜਾਂ। ਜੈ ਹੋ। ਦੇ ਨਾਲ ਭਰਦਾ ਖੁਸ਼ੀਆਂ ਤੇ ਕਿਰਪਾ ਹੋ ਗਈ ਹੈ, ਰਾਜਨ ਤੇ ਕਿਰਪਾ ਹੋ ਗਈ ਹੈ, ਰਾਜਨ ਰਾਜ ਤੇ ਕਿਰਪਾ ਹੋ ਗਈ ਹੈ, ਹੁਣ ਮੌਜਾਂ ਹੀ ਮੌਜਾਂ। ਉਹ ਤੇਰੀ ਮੇਰ ਦਾਤੀਏ, ਤੇਰੀ ਮੇਰ ਅਮਰੀਏ। ਸਾਰੇ ਪਿੰਡ ਦੇ ਨਾਂ ਤੇ ਬਹੁਤ ਸਾਰੀਆਂ ਅਰਦਾਸਾਂ, ਮਾਤਾ ਰਾਣੀ ਸਾਰੇ ਪਿੰਡ ਵਾਲਿਆਂ ਨੂੰ ਮੌਜਾਂ ਲਾਵੇ।
ਹੁਣ ਜੀ ਕੰਜਕ ਪੂਜਨ ਹੋ ਰਿਹਾ ਆ ਤੇ ਨਾਲ ਹੀ ਲੰਗਰ ਵੀ ਸਟਾਰਟ ਹੋ ਗਿਆ ਆ ਜੀ।
ਸਾਰੇ ਨੇ ਮੇਰੇ ਨਾਲ ਨਾਲ ਸਾਥ ਅਰਜਨ ਬੋਲੇ। ਮੇਰੀ ਨੈਣਾ ਦੇਵੀ ਜੀ, ਮੇਰਾ ਬੇੜਾ ਬੰਨੇ ਲਾ ਦਿਓ, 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 ਮੇਰਾ ਬੇੜਾ ਬੰਨੇ ਲਾ ਦਿਓ। ਮੈਂ ਆਪੇ ਆ ਜਾਂਗੀ, ਮੈਂ ਆਪੇ ਆ ਜਾਂਗੀ, ਬੱਚਿਆਂ ਭਗਤਾ ਬੱਚਿਆਂ ਤੂੰ
ਹਾਂਜੀ ਸਾਧ ਸੰਗਤ ਜੀ, ਪ੍ਰੋਗਰਾਮ ਦੀ ਹੁਣ ਲਗਭਗ ਸਮਾਪਤੀ ਆ ਜੀ। ਤੇ ਪਿਛਲੇ ਸਾਲ ਇਸ ਟਾਈਮ ਦਾ ਵਿਊ ਤੁਹਾਨੂੰ ਮੈਂ ਦਿਖਾਉਣਾ ਅੱਗੇ। ਪਿਛਲੇ ਸਾਲ ਬਹੁਤ ਜ਼ਿਆਦਾ ਮੀਂਹ ਆ ਗਿਆ ਸੀ ਇਸ ਟਾਈਮ। ਆਉਂਦੇ ਆ ਸਮਾਨ ਸਾਰਾ। ਬਹੁਤ ਜ਼ਿਆਦਾ ਮੀਂਹ ਆ। ਤੇ ਹੁਣ ਲੰਗਰ ਚੱਲਦਾ ਪਿਆ ਆ ਜੀ। ਟਾਈਮ ਚਾਰ ਵੱਜ ਗਏ ਆ ਤੇ ਤੁਸੀਂ ਦੇਖ ਸਕਦੇ ਹੋ ਮੰਮੂ ਹੁਣ ਲੰਗਰ ਛਕ ਰਹੇ ਆ।
A few moments later.
ਉਹ ਫਲੈਸ਼ ਬੰਦ ਕਰ। ਹਾਂਜੀ, ਕੀ ਹਾਲ ਚਾਲ ਦੋਸਤੋ, ਠੀਕ ਠਾਕ ਜੋ? ਤੇ ਹੋਰ ਫੇਰ ਮਿੱਤਰੋ, ਆਪਾਂ ਗਏ ਆ ਹੁਣ ਘਰੇ, ਠੀਕ ਆ। ਤੇ ਰਾਤ ਦੇ ਸਾਢੇ ਨੌ ਹੋ ਚੁੱਕੇ ਆ ਤੇ ਅੱਜ ਦੇ ਪ੍ਰੋਗਰਾਮ ਦੀ ਵੀ ਸਮਾਪਤੀ ਆ ਤੇ ਅੱਜ ਦੇ ਵਲੌਗ ਦੀ ਵੀ ਸਮਾਪਤੀ ਆ। ਤੇ ਬਾਕੀ ਮੰਨੂ ਹੁਣੀ ਆਪਣੇ ਨਾਲ ਬੈਠੇ ਆ, ਬੈਠੇ ਆ ਨਹੀਂ ਲੰਮੇ ਪਏ ਆ। ਦੱਸੋ ਕੀ ਕਹਿਣਾ ਚਾਹੋਗੇ?
ਜਿਮ ਲਾ ਕੇ ਹਟੇ ਆ ਬਾਈ ਹੁਣੇ।
ਜਿੰਮ ਦੇਖ ਲਓ ਜੀ ਲਾਉਂਦਾ ਮੁੰਡਾ,
ਡੰਡ ਡੁੰਡ ਮਾਰ ਕੇ ਸਰੀਰ ਬਣਨ ਦਿਆ ਹਜੇ ਹੌਲੀ ਹੌਲੀ।
ਸਰੀਰ ਦੇਖ ਲਓ ਜੀ,
ਹੌਲੀ ਹੌਲੀ ਬਣਨ ਦਿਆ ਨਾ
ਕਾਗਜੀ ਕਾਗਜੀ ਭਲਵਾਨ ਆ ਜੀ ਇਹ ਸਾਡਾ।
ਭਾਜੀ, ਹੌਲੀ ਹੌਲੀ ਤੈਨੂੰ ਪਤਾ।
ਬਲੌਗ ਬਾਰੇ ਦੱਸ ਕੁਛ।
ਵਲੌਗ ਬਾਰੇ ਭਾਜੀ ਅਸੀਂ ਦੱਸਣ ਲੱਗੇ ਆ ਤੁਹਾਨੂੰ, ਦੋ ਮਿੰਟ ਸੋਚ ਕੇ ਦੱਸਦੇ ਆ, ਤੁਸੀਂ ਮਾੜੀ ਜਿਹੀ ਬਾਈ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ ਕਰਨਾ ਨਾ ਭੁੱਲਿਓ, ਨੋਟੀਫਿਕੇਸ਼ਨ।
ਹਾਂ, ਇੰਨਾ ਟਾਈਮ ਹੈ ਨਹੀਂਗਾ, ਠੀਕ ਆ। ਹਾਂ, ਇਹ ਤਾਂ ਜ਼ਰੂਰੀ ਆ ਨਾ ਕੰਮ।
ਹਾਂ।
ਬਲੌਗ ਬਹੁਤ ਦਿਨਾਂ ਬਾਅਦ ਪਾਉਣ ਲੱਗਾ ਮੈਂ, ਸੋ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਵੱਧ ਤੋਂ ਵੱਧ ਸਪੋਰਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਵੀਡੀਓ ਨੂੰ, ਤੇ ਬਾਕੀ ਸੋਨੂ ਸੀਤੋ ਵਾਲੇ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਚੰਗਾ ਜੀ। ਮੈਨੂੰ ਆਪਾਂ ਰੱਖਿਆ ਆ ਅਸਿਸਟੈਂਟ, ਇਹ ਅੱਜ ਲਾਊਗਾ ਸਾਊਂਡ ਚਲਾਊਗਾ।